ਮੱਕੜੀ ਆਪਦੇ ਜਿੱਥੇ ਬੈਠੀ ਹੈ ਉੱਥੋਂ ਖਾਣਾ ਖਾਣਾ ਤੇ ਉੱਥੇ ਬੈਠ ਕੇ ਮੂੰਹ ਦੇ ਵਿੱਚੋਂ ਲਾਰ ਕੱਢ ਕੱਢ ਕੇ ਉਸਨੇ ਆਪਣੀ ਮੱਕੜੀ ਆਪਣਾ ਜਾਲਾ ਬਣਾ ਦੇਣਾ ਹੈ। ਜਿਹੜਾ ਸਿਆਣਾ ਬੁੱਧੀਮਾਨ ਜਿਹੜਾ ਫਿਲਾਸਫਰ ਹੈ, ਜਿਹੜਾ ਚਿੰਤਕ ਹੈ, ਫਿਲਾਸਫਰ ਕੀ ਕਰਦਾ?
ਉਹ ਇਸ
ਆਪਣੇ ਕਮਰੇ ਵਿੱਚ ਬਹਿੰਦਾ, ਆਪਦੀ ਥਿਊਰੀ ਦਿੰਦਾ ਏ। ਮਿਸਾਲ ਦੇ ਤੌਰ ਦੇ ਉੱਤੇ ਆਪਾਂ ਜੌਨ ਪਾਲ ਸਾਰਟਰੇ ਨੇ ਜੋ ਗੱਲ ਕੀਤੀ ਹੈ ਕਿ ਐਟਮ ਤੋੜ ਲਿਆ, ਨਾਮ ਐਟਮ ਹੀ ਰੱਖਿਆ ਅਟੁੱਟ, ਜਿਹੜੀ ਚੀਜ਼ ਨਹੀਂ ਟੁੱਟ ਸਕਦੀ, ਪਰ ਤੋੜਤਾ, ਉਸਦੇ ਅਗਾਂਹ ਹਿੱਸੇ ਕੀਤੇ, ਫਿਰ ਅਗਾਂਹ ਹੋਰ ਉਸਦੇ ਹਿੱਸੇ ਹੋਏ। ਮੈਕਸਵੈਲ ਹੋਰਾਂ ਨੇ ਕੁਆਂਟਮ ਥਿਊਰੀ ਦੇ ਰਾਹੀਂ ਉਸਦੇ ਹੋਰ ਹਿੱਸੇ ਕਰ ਦਿੱਤੇ। ਫਿਰ ਡਾਲਟਨ ਦੇ ਜਿਹੜੇ ਦੋਸਤ ਸਨ ਜਾਂ ਉਹਨੂੰ ਮੰਨਣ ਵਾਲੇ ਜਿਹੜੇ ਸਨ ਜਾਂ ਸਪੋਰਟਰਜ਼ ਸਨ ਜਾਂ ਵਕੀਲ ਐਡਵੋਕੇਟ ਸਨ, ਉਹਨਾਂ ਨੇ ਇਹ ਨਹੀਂ ਕਿਹਾ, ਲੜਨ ਲਈ ਲੱਗ ਪਏ।
ਉਹ ਕਹਿੰਦੇ ਠੀਕ।
ਤਾਂ ਉਦੋਂ ਤੱਕ ਉਹ ਚੀਜ਼ ਸਹੀ ਹੈ, ਜਦੋਂ ਕਿਸੇ ਨੇ ਗਲਤ ਸਾਬਤ ਕਰ ਦਿੱਤੀ, ਉਹ ਟੁੱਟ ਜਾਣੀ ਹੈ, ਹੋਰ ਅੱਗੇ ਜਾਵਾਂਗੇ। ਜਿਵੇਂ ਜਦੋਂ ਐਟਮ ਟੁੱਟ ਨਹੀਂ ਸੀ ਸਕਦਾ, ਐਟਮ ਸ਼ਬਦ ਜਿਹੜਾ ਹੈ ATOM, Tom ਦਾ ਮਤਲਬ ਹੁੰਦਾ ਜਿਹੜੀ ਚੀਜ਼ ਕੱਟੀ ਜਾਵੇ ਲਾਤੀਨੀ ਭਾਸ਼ਾ ਵਿੱਚ, ਆਟੋਮ ਜਿਹੜੀ ਨਾ ਕੱਟੀ ਜਾਵੇ। ਦੂਸਰੀ ਚੀਜ਼ ਹੈ, ਵਿਗਿਆਨੀ ਇਹ ਲਿਖ ਕੇ ਦਿੰਦਾ ਹੈ ਕਿ ਟਿਲ ਪ੍ਰੂਵਨ ਅਦਰਵਾਈਜ਼, ਕਿ ਮੈਂ ਹੁਣ ਤੱਕ ਇਹ ਚੀਜ਼ ਤੇ ਪਹੁੰਚ ਗਿਆ ਵਾਂ, ਪਰ ਇਹ ਉਦੋਂ ਤੱਕ ਸਹੀ ਹੈ ਜਦੋਂ ਤੱਕ ਕੋਈ ਹੋਰ ਵਿਅਕਤੀ, ਕੋਈ ਹੋਰ। ਮਧੂਮੱਖੀ ਕੀ ਕਰਦੀ ਹੈ ਕਿ ਉਹ ਇੱਕ ਫੁੱਲ ਤੇ, ਕਦੇ ਦੂਜੇ ਫੁੱਲ ਤੇ, ਕਦੇ ਤੀਜੇ ਫੁੱਲ ਤੇ, ਹੈ ਨਾ, ਗਾਣਾ ਵੀ ਤੁਸੀਂ ਸੁਣਿਆ ਕਿ ਕੀ ਵਿਗਿਆਨ ਤੇ ਧਰਮ ਜਾਂ ਕੀ ਵਿਗਿਆਨ ਤੇ ਰੱਬ ਅੰਤਰ ਵਿਰੋਧੀ ਹਨ? ਤਾਂ ਉਹ ਖਾਤਾ ਜਿਹੜਾ ਹੈ, ਇਸ ਕਰਕੇ ਵਿਗਿਆਨ ਦਾ ਖਾਤਾ ਵੱਡਾ ਹੁੰਦਾ ਗਿਆ, ਪਰ ਜਿਹੜਾ ਧਰਮ ਦਾ, ਅਧਿਆਤਮਿਕਵਾਦ ਦਾ ਖਾਤਾ ਹੈ, ਉਹ ਛੋਟਾ ਹੁੰਦਾ ਗਿਆ, ਸੁੰਗੜ ਗਿਆ। ਬੰਦਾ ਕਿੱਥੋਂ ਆਇਆ, ਕਿੱਥੇ ਜਾਂਦਾ, ਆਤਮਾ ਹੈਗੀ ਹੈ, ਰੱਬ ਹੈਗਾ ਏ, ਇਹ ਸਵਾਲ ਹੈ ਜਿਨ੍ਹਾਂ ਦੇ ਨਾਲ ਬੰਦਾ ਉਲਝਦਾ ਰਹੇਗਾ। ਯਕੀਨ ਅਸੀਂ ਕਿਹੜੇ ਖਾਤੇ ਵਿੱਚ ਕੀਤਾ ਹੋਇਆ? ਵਿਗਿਆਨ ਦੇ ਖਾਤੇ ਵਿੱਚ, ਕਿਉਂਕਿ ਉਹ ਪਰਖਿਆ ਹੋਇਆ ਏ। ਪਰ ਜਦੋਂ ਉਹ ਖਾਤਾ ਵੀ ਸਾਨੂੰ ਫੇਲ ਹੁੰਦਾ ਦਿਖਾਈ ਦਿੰਦਾ ਜਾਂ ਇਨਕਾਰੀ ਹੋ ਜਾਂਦਾ, ਜਦੋਂ ਸਾਰੇ ਡਾਕਟਰਾਂ ਨੇ ਹੱਥ ਖੜੇ ਕਰ ਦਿੱਤੇ, ਫੇਰ ਆਪਾਂ ਕਹਿੰਦੇ ਆਂ ਕਿ ਚਲੋ ਹੁਣ ਆਪਾਂ ਕਿਤੇ ਕਿਸੇ ਸਾਧੂ ਨੂੰ ਦਿਖਾਈਏ, ਕਿਸੇ ਧਾਰਮਿਕ ਸਥਾਨ ਦੇ ਉੱਤੇ ਫੇਰ ਆਪਾਂ ਜਾਂਦੇ ਆਂ। ਜਿਉਂ-ਜਿਉਂ ਸਾਨੂੰ ਕਾਰਨ ਲੱਭਦਾ ਗਿਆ, ਅਸੀਂ ਉਸ ਨੂੰ ਰੱਬ ਦੇ ਖਾਤੇ ਚੋਂ ਜਾਂ ਪਰਾਭੌਤਿਕੀ ਸ਼ਕਤੀਆਂ ਜਾਂ ਅਧਿਆਤਮਿਕ ਸ਼ਕਤੀਆਂ ਜਾਂ ਆਤਮਿਕ ਸ਼ਕਤੀਆਂ ਦੇ ਖਾਤੇ ਚੋਂ ਕੱਢਿਆ, ਸਾਇੰਸ ਦੇ ਖਾਤੇ, ਵਿਗਿਆਨ ਦੇ ਖਾਤੇ ਪਾ ਦਿੱਤਾ। ਬੇਕਨ ਨੇ ਆਖਿਆ, ਕੁਝ ਵੀ ਜੇ ਘਟਨਾ ਹੈ, ਉਸ ਦੇ ਪਿੱਛੇ ਕਾਰਨ ਹੈ, ਪਾ ਦਿੱਤਾ, ਕਿਉਂਕਿ ਸਮਝ ਨਹੀਂ ਲੱਗਿਆ। ਜਿਹੜੀ ਚੀਜ਼ ਨਹੀਂ ਸਮਝ ਲੱਗੀ, ਪਰਾਭੌਤਿਕੀ, ਜਿਹੜੀ ਸਮਝ ਲੱਗ ਗਈ, ਭੌਤਿਕੀ। ਉਹ ਖਾਤਾ ਲਾਇਆ ਹੋਇਆ ਅਸੀਂ ਕਿ ਬਿਮਾਰੀ ਹੋ ਗਈ ਕਿਸੇ ਬੰਦੇ ਨੂੰ, ਛੋਟੀ ਮਾਤਾ ਹੋ ਗਈ, ਇਹ ਵੀ ਰੱਬ ਦੇ ਖਾਤੇ ਪਾ ਦਿੱਤੀ, ਪਰਾਭੌਤਿਕੀ ਸ਼ਕਤੀਆਂ ਦੇ ਖਾਤੇ ਪਾ ਦਿੱਤੀ। ਵੱਡੀ ਮਾਤਾ ਹੋ ਗਈ, ਉਸ ਸ਼ਕਤੀ ਪਾ ਦਿੱਤੀ। ਟਾਈਫਾਈਡ ਹੋ ਗਿਆ, ਉਸ ਖਾਤੇ 'ਚ ਪਾ ਦਿੱਤਾ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਅੱਜ ਜਿਸ ਵਿਸ਼ੇ ਤੇ ਅਸੀਂ ਵੀਡੀਓ ਬਣਾਉਣ ਲੱਗੇ ਹਾਂ, ਬੜਾ ਹੀ ਰੌਚਕ, ਬੜਾ ਇੰਟਰਸਟਿੰਗ ਜਿਹਾ ਵਿਸ਼ਾ ਹੈ। ਅਕਸਰ ਲੋਕਾਂ ਦੇ ਮਨਾਂ ਵਿੱਚ ਇਹ ਸਵਾਲ ਆਉਂਦਾ ਹੈ, ਪੜ੍ਹੇ ਲਿਖੇ ਵਿਅਕਤੀ ਹੋਣ, ਚਾਹੇ ਅਨਪੜ੍ਹ ਵਿਅਕਤੀ ਹੋਣ, ਚਾਹੇ ਅੱਧਪੜ੍ਹ ਵਿਅਕਤੀ ਹੋਣ, ਚਾਹੇ ਐਲੀਟ ਕਲਾਸ ਹੋਵੇ, ਚਾਹੇ ਮੱਧ ਵਰਗੀ ਕਲਾਸ ਹੋਵੇ, ਭਾਵੇਂ ਗਰੀਬ ਜਮਾਤ ਹੋਵੇ, ਭਾਵੇਂ ਕਿ ਜਿਹੜੇ ਗਰੀਬ ਕਾਮੇ ਮਜ਼ਦੂਰ ਆ, ਉਹਨਾਂ ਦੇ ਕੋਲੇ ਇਹਨਾਂ ਸਵਾਲਾਂ ਦੇ ਨਾਲ ਉਲਝਣ ਦਾ ਇੰਨਾ ਵਕਤ ਨਹੀਂ ਹੁੰਦਾ, ਫਿਰ ਵੀ ਇਹ ਸਵਾਲ ਹਰੇਕ ਮਨ ਦੇ ਵਿੱਚ, ਜਿਹੜਾ ਬੰਦਾ ਵੀ ਸੋਚਦਾ ਏ ਉਸਦੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਆਉਂਦਾ ਹੈ ਵੀ ਰੱਬ ਹੈ ਜਾਂ ਨਹੀਂ ਹੈ? ਇਹ ਦੁਨੀਆ ਰੱਬ ਨੇ ਬਣਾਈ ਹੈ ਜਾਂ ਕਿਸੇ ਹੋਰ ਤਰੀਕੇ ਨਾਲ, ਕੁਦਰਤ ਨੇ ਬਣਾਈ ਹੈ ਜਾਂ ਜੋ ਗੱਲਾਂ ਆਖਦੇ ਨੇ, ਮਤਲਬ ਰੱਬ ਜਾਂ ਵਿਗਿਆਨ, ਕੌਣ ਸਹੀ ਹੈ? ਸਵਾਲ ਜਿਹੜਾ ਹੈ, ਇਸ ਦੇ ਵਿਚਕਾਰ ਜਿਹੜੀ ਚੀਜ਼ ਦੋਹਾਂ ਦੇ ਵਿਚਕਾਰ ਹੈ, ਉਹ ਚਿੰਤਨ ਹੈ, ਦਰਸ਼ਨ ਹੈ, ਫਿਲਾਸਫੀ ਹੈ। ਉਹ ਵੀ ਇਹਨਾਂ ਦੇ ਵਿਚਕਾਰ ਕਿਤੇ ਨਾ ਕਿਤੇ ਜਿਹੜੀ ਆ ਫਸੀ ਆ, ਅਟਕੀ ਹੋਈ ਹੈ। ਖੈਰ, ਆਪਾਂ ਇਸ ਸਵਾਲ ਦਾ ਜਵਾਬ ਲੱਭਣ ਤੋਂ ਪਹਿਲਾਂ ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਨੇ ਇਹ ਦੁਨੀਆ ਬਣਾਈ? ਕੀ ਰੱਬ ਹੈ? ਕੀ ਕੋਈ ਪਰਾਭੌਤਿਕੀ ਸ਼ਕਤੀਆਂ ਹਨ? ਕੀ ਮੈਟਾਫਿਜ਼ੀਕਲ ਜਾਂ ਸਪਿਰਚੁਅਲ ਪਾਵਰਸ ਹੁੰਦੀਆਂ ਨੇ? ਕੀ ਆਤਮਾ ਹੁੰਦੀ ਹੈ? ਕੀ ਪ੍ਰਮਾਤਮਾ ਹੁੰਦਾ ਹੈ? ਸਵਾਲ ਬਹੁਤ ਨੇ ਤੇ ਅਕਸਰ ਸਾਡੇ ਮਨ ਨੂੰ ਜਿਹੜੇ ਨੇ ਝੰਜੋੜਦੇ ਨੇ ਜਦੋਂ ਅਸੀਂ ਥੋੜ੍ਹਾ ਜਿਹਾ ਸੋਚਦੇ ਹਾਂ। ਵੈਸੇ ਜਦੋਂ ਇਨਸਾਨ ਜਿਹੜਾ ਹੈ, ਅੱਜ ਤੋਂ 1400 ਕਰੋੜ ਸਾਲ ਪਹਿਲਾਂ ਜਿਹੜੀ ਹੈ ਇਹ ਦੁਨੀਆ ਜਦੋਂ ਬਣੀ ਸੀ, ਕਿਵੇਂ ਹੋਂਦ ਵਿੱਚ ਆਈ? ਵਿਗਿਆਨੀ ਤਾਂ ਆਖਦੇ ਨੇ ਕਿ ਦੁਨੀਆ ਜਿਹੜੀ ਆ, ਕੋਈ ਵੀ ਚੀਜ਼ ਆ ਦੁਨੀਆ ਦੇ ਵਿੱਚ, ਉਹ ਕਿਸੇ ਮੈਟਰ ਤੋਂ ਹੀ ਬਣਦੀ ਹੈ। ਮੈਟਰ ਤੋਂ ਬਿਨਾਂ ਕੋਈ ਚੀਜ਼ ਨਹੀਂ ਬਣ ਸਕਦੀ। ਆਇਨਸਟੀਨ ਨੇ ਆਖਿਆ ਸੀ, 1905 ਦੇ ਵਿੱਚ ਆਖਿਆ ਸੀ। ਆਇਨਸਟੀਨ ਨੇ ਕੀ ਕਿਹਾ ਸੀ? "Energy can neither be created nor be destroyed." Energy ਨੂੰ, ਊਰਜਾ ਨੂੰ ਨਾ ਪੈਦਾ ਕੀਤਾ ਜਾ ਸਕਦਾ, ਨਾ ਡਿਸਟਰੋਏ ਕੀਤਾ ਜਾ ਸਕਦਾ, ਬਰਬਾਦ, ਖਤਮ ਕੀਤਾ ਜਾ ਸਕਦਾ ਹੈ। ਸਿਰਫ ਇੱਕ ਤੋਂ ਦੂਸਰੇ ਦੇ ਵਿੱਚ ਬਦਲਿਆ ਜਾ ਸਕਦਾ, ਤਬਦੀਲ ਕੀਤਾ ਜਾ ਸਕਦਾ, ਪਰਿਵਰਤਿਤ ਕੀਤਾ ਜਾ ਸਕਦਾ ਹੈ। ਇਹ ਵੀ ਆਖਿਆ ਕਿ ਜਿਹੜੀ ਮੈਟਰ ਹੈ, ਪਦਾਰਥ ਹੈ, ਪਦਾਰਥ ਕਿਤੋਂ ਪੈਦਾ ਨਹੀਂ ਕੀਤਾ ਜਾ ਸਕਦਾ। ਪਦਾਰਥ ਨੂੰ ਜਦੋਂ ਤੋੜਦੇ ਆ ਤਾਂ ਐਨਰਜੀ ਜਿਹੜੀ ਬੇਹਿਸਾਬੀ ਪੈਦਾ ਹੁੰਦੀ ਹੈ, ਜਿਹਨੂੰ ਪਰਮਾਣੂ ਐਨਰਜੀ ਕਹਿੰਦੇ ਆ, ਪਰਮਾਣੂ ਊਰਜਾ ਕਹਿੰਦੇ ਆ। ਸਵਾਲ ਫੇਰ ਉਹੀ ਹੈ, ਰੱਬ ਹੈ? ਸਵਾਲ ਫੇਰ ਉਹੀ ਹੈ ਕਿ ਇਹ ਚੀਜ਼ਾਂ ਕਿੱਥੋਂ ਆਈਆਂ? ਮੈਨੂੰ ਇੱਕ ਦੋਸਤ ਨੇ ਦੱਸਿਆ, ਕਹਿੰਦਾ, ਜਦੋਂ ਮੈਂ ਉਸ ਨੂੰ ਇਹ ਗੱਲ ਦੇ, ਇਸ ਵਿਸ਼ੇ ਦੇ ਉੱਤੇ ਜਦੋਂ ਅਸੀਂ ਗੱਲ ਕਰ ਰਹੇ ਸੀ, ਉਹ ਕਹਿਣ ਲੱਗਿਆ, ਕਹਿੰਦਾ ਕਿ ਨਾਰੀਅਲ ਦਾ ਦਰਖਤ ਹੈ, ਏਡਾ ਵੱਡਾ ਦਰਖਤ ਹੈ, ਨਾਰੀਅਲ ਦੇ ਵਿੱਚ ਪਾਣੀ ਕਿੱਥੋਂ ਆਇਆ? ਉਹ ਤਾਂ ਵਿੱਚ ਰੱਬ ਨੇ ਹੀ ਪਾਇਆ ਨਾ। ਜੇ ਰੱਬ ਨਹੀਂ ਹੈ ਤਾਂ ਵਿੱਚ ਪਾਣੀ ਕਿਸ ਨੇ ਪਾਇਆ? ਹੁਣ ਇਸ ਵਿਸ਼ੇ ਤੋਂ ਜਾਂ ਇਸ ਮਿਸਾਲ ਤੋਂ, ਇਸ ਉਦਾਹਰਨ ਤੋਂ ਆਪਾਂ ਜਦੋਂ ਗੱਲ ਸ਼ੁਰੂ ਕਰੀਏ ਕਿ ਪਾਣੀ ਨਾਰੀਅਲ ਦੇ ਵਿੱਚ ਕਿੱਥੋਂ ਆਇਆ, ਨਾਰੀਅਲ ਦੇ ਤਾਂ ਦਰਖਤ ਜਿਹੜਾ ਹੈ ਪਤਾ ਨਹੀਂ ਕਿੰਨੇ ਮੀਟਰ ਦੂਰ ਹੁੰਦਾ ਹੈ ਇੱਥੋਂ, 100 ਮੀਟਰ ਦੂਰ, 150 ਮੀਟਰ, 200 ਮੀਟਰ ਦੀ ਦੂਰੀ ਦੇ ਉੱਤੇ ਪਾਣੀ ਕਿੱਥੋਂ ਆਇਆ? ਉਹਦੇ ਵਿੱਚ ਪਾਣੀ ਕਿਸ ਨੇ ਪਾ ਦਿੱਤਾ? ਸਵਾਲ ਦਾ ਜਵਾਬ ਜਿਹੜਾ ਹੈ ਦੇਣ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਜੇ ਨਾਰੀਅਲ ਦਾ ਦਰਖਤ ਉਹ ਇੰਨੀ 100 ਮੀਟਰ ਨਾ ਹੋਵੇ, ਜੇ 2 ਮੀਟਰ ਵੀ ਹੋਵੇ, 1 ਮੀਟਰ ਵੀ ਹੋਵੇ, ਅੱਧਾ ਮੀਟਰ ਵੀ ਹੋਵੇ, ਤਾਂ ਉਸ ਵਿੱਚ ਪਾਣੀ ਕਿਸ ਨੇ ਪਾਇਆ? ਜੇ ਨਾਰੀਅਲ ਦਾ ਦਰਖਤ ਹੇਠਾਂ ਹੀ ਜਿਹੜਾ ਇਹ ਪਿਆ ਹੋਵੇ, ਵੇਲਾਂ ਦੇ ਵਾਂਗੂ ਹੋਵੇ, ਉਹਦੇ ਵਿੱਚ ਪਾਣੀ ਕਿਸ ਨੇ ਪਾਇਆ? ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਰੱਬ ਦੀ ਜਿਹੜੀ ਮੌਜੂਦਗੀ ਹੈ ਜਾਂ ਹੋਂਦ ਹੈ ਜਾਂ ਉਸ ਦਾ ਵਜੂਦ ਹੈ, ਉਸ ਤੋਂ ਇਨਕਾਰ ਕਰ ਰਹੇ ਹਾਂ। ਆਪਾਂ ਗੱਲ ਸਮਝਣ ਦਾ ਯਤਨ ਕਰੀਏ ਕਿ ਆਪਾਂ ਕਹਿੰਦੇ ਹਾਂ 1 ਕਿਲੋਮੀਟਰ ਦੀ ਦੂਰੀ ਤੇ ਪਾਣੀ ਕਿਵੇਂ ਚਲਾ ਗਿਆ? ਸਵਾਲ ਇਹ ਵੀ ਹੈ ਕਿ ਹੇਠਾਂ ਹੀ ਪਿਆ ਹੈ, ਉਹ ਕਿੱਥੋਂ ਆ ਗਿਆ? ਸਵਾਲ ਤਾਂ ਹੈ ਨਾ। ਉੱਥੇ ਵੀ ਕੋਈ ਬੰਦਾ ਬੈਠ ਕੇ ਤਾਂ ਪਾਣੀ ਵਿੱਚ ਟੀਕਾ ਤਾਂ ਲਗਾਉਂਦਾ ਨਹੀਂ।
ਤਾਂ ਇਹ ਸਵਾਲ ਦਾ ਜੇਹੜਾ, ਇਹੋ ਜਿਹੇ ਸਵਾਲ ਜਿਹੜੇ ਆ, ਉਹਨਾਂ ਦੇ ਨਾਲ ਪਹਿਲਾ ਇਨਸਾਨ ਅੱਜ ਤੋਂ 3000, 4000, 5000 ਸਾਲ ਪਹਿਲਾਂ ਜਦੋਂ ਦੁਨੀਆ ਨੇ, ਜਦੋਂ ਮਾਨਵਤਾ ਨੇ, ਜਦੋਂ ਲੋਕਾਂ ਨੇ ਪਹਿਲੀ ਵਾਰ ਜਿਹੜਾ ਹੈ ਉਹ ਰੱਬ ਲਿਆਂਦਾ, ਰੱਬ ਦੀ ਹੋਂਦ ਦਾ ਜਿਹੜਾ ਸਵਾਲ ਖੜ੍ਹਾ ਕੀਤਾ ਕਿ ਕੋਈ ਤਾਂ ਸ਼ਕਤੀ ਹੋਵੇਗੀ, ਕੋਈ ਤਾਂ ਹੋਵੇਗਾ। ਕਿਵੇਂ? ਜਦੋਂ ਸਾਡੇ ਕੋਲੇ ਵਿਗਿਆਨ ਜਿਹੜਾ ਹੈ ਤਰਕ ਦੇ ਰਾਹੀਂ ਜਿਹੜਾ ਹੈ ਉਹ ਕੋਈ ਵੀ ਸਵਾਲ ਦਾ ਜਵਾਬ ਦਿੰਦਾ ਹੈ, ਉਸ ਵੇਲੇ ਸਾਡੇ ਸਾਹਮਣੇ ਜਿਹੜੀ ਚੀਜ਼ ਤੋਂ ਡਰ ਲੱਗਿਆ, ਸਾਨੂੰ ਸ਼ੇਰ ਤੋਂ ਡਰ ਲੱਗਿਆ, ਅਸੀਂ ਸ਼ੇਰ ਨੂੰ ਪੂਜਣ ਲੱਗ ਗਏ। ਅੱਗ ਤੋਂ ਡਰ ਲੱਗਿਆ ਕਿ ਅੱਗ ਕਿਤੇ ਸਾਡਾ ਆਲ੍ਹਣਾ ਨਾ ਸਾੜ ਦੇਵੇ, ਸਾਡਾ ਬਸੇਰਾ ਨਾ ਸਾੜ ਦੇਵੇ, ਅੱਗ ਨੂੰ ਅਸੀਂ ਪੂਜਣ ਲੱਗ ਗਏ। ਸੂਰਜ ਤੋਂ ਡਰ ਲੱਗਦਾ ਸੀ, ਸੂਰਜ ਦੀ ਪੂਜਾ ਕਰਨ ਲੱਗ ਗਏ। ਬਿਜਲੀ ਕੜਕਦੀ ਸੀ, ਬਿਜਲੀ ਨੂੰ ਅਸੀਂ ਮੱਥਾ ਟੇਕਿਆ। ਪਿੱਪਲ ਦੇ ਦਰਖਤ ਤੇ ਸਾਨੂੰ ਲੱਗਦਾ ਸੀ ਉਹਦੇ ਹੇਠਾਂ ਬੈਠਦੇ ਹਾਂ ਤਾਂ ਸਕੂਨ ਮਿਲਦਾ ਏ, ਐਨਰਜੀ ਮਿਲਦੀ ਹੈ, ਛਾਂ ਮਿਲਦੀ ਹੈ, ਉਸ ਦੀ ਪੂਜਾ ਕਰਨ ਲੱਗ ਪਏ। ਮਤਲਬ ਫੀਅਰ ਐਂਡ ਫੇਵਰ ਥਿਊਰੀ, ਜਿਹੜੀ ਚੀਜ਼ ਤੋਂ ਡਰ ਲੱਗਿਆ। ਪਰ ਇੱਕ ਫੇਰ ਚੀਜ਼ ਦੱਸ ਦੇਵਾਂ ਕਿ ਅਸੀਂ ਅਜੇ ਤੱਕ ਰੱਬ ਦੀ ਹੋਂਦ ਤੋਂ ਨਾ ਇਨਕਾਰ ਕੀਤਾ ਹੈ, ਨਾ ਮੰਨਿਆ ਹੈ। ਅਸੀਂ ਸਿਰਫ ਇਹ ਦੱਸ ਰਹੇ ਹਾਂ ਕਿ ਰੱਬ ਦੀ ਹੋਂਦ ਜਾਂ ਪਰਾਭੌਤਿਕੀ ਜਿਹੜੀਆਂ ਚੀਜ਼ਾਂ ਹਨ ਜਾਂ ਸ਼ਕਤੀਆਂ ਹਨ, ਤਾਕਤਾਂ ਹਨ, ਉਹ ਕਿਵੇਂ ਹੋਂਦ ਵਿੱਚ ਆਉਂਦੀਆਂ। ਇਸ ਤਰੀਕੇ ਦੇ ਨਾਲ ਜੇ ਆਪਾਂ ਦੇਖੀਏ ਤਾਂ ਸਵਾਲ ਜਿਹੜਾ ਹੈ ਉਹ ਇਹ ਹੈ, ਜਾਂ ਜਿਹੜਾ ਜਵਾਬ ਹੈ, ਜਾਂ ਜਿਹੜੀ ਸਾਡੀ ਥਿੰਕਿੰਗ ਹੈ, ਜੋ ਕਿਤਾਬਾਂ ਦੇ ਵਿੱਚ ਲਿਖੀ ਹੈ, ਜੋ ਵਿਦਵਾਨਾਂ ਨੇ ਲਿਖੀ ਹੈ, ਵਿਦਵਾਨਾਂ ਨੇ ਜੋ ਸਮਝੀ ਹੈ, ਕਿ ਜਿਉਂ-ਜਿਉਂ ਅਸੀਂ ਕਿਸੇ ਚੀਜ਼, ਕਿਸੇ ਵਰਤਾਰੇ ਨੂੰ ਸਮਝਦੇ ਗਏ, ਤਿਉਂ-ਤਿਉਂ ਉਸ ਨੂੰ ਅਸੀਂ ਜੋ ਧਰਮ ਦਾ ਜਾਂ ਜੋ ਅਧਿਆਤਮਿਕਤਾ ਦਾ, ਜੋ ਆਤਮਾ ਦਾ ਜਾਂ ਜੋ ਪਰਾਭੌਤਿਕੀ ਸ਼ਕਤੀਆਂ ਦਾ ਜਿਹੜਾ ਖਾਤਾ ਸੀ, ਉਹ ਖਾਤਾ ਲਾਇਆ ਹੋਇਆ ਅਸੀਂ ਕਿ ਬਿਮਾਰੀ ਹੋ ਗਈ ਕਿਸੇ ਬੰਦੇ ਨੂੰ, ਛੋਟੀ ਮਾਤਾ ਹੋ ਗਈ, ਇਹ ਵੀ ਰੱਬ ਦੇ ਖਾਤੇ ਪਾ ਦਿੱਤੀ, ਪਰਾਭੌਤਿਕੀ ਸ਼ਕਤੀਆਂ ਦੇ ਖਾਤੇ ਪਾ ਦਿੱਤੀ। ਵੱਡੀ ਮਾਤਾ ਹੋ ਗਈ, ਉਹ ਸ਼ਕਤੀ ਪਾ ਦਿੱਤੀ। ਟਾਈਫਾਈਡ ਹੋ ਗਿਆ, ਉਸ ਖਾਤੇ 'ਚ ਪਾ ਦਿੱਤਾ। ਕਿਸੇ ਬੰਦੇ ਦੀ ਮੌਤ ਹੋ ਗਈ, ਉਹ ਉੱਥੇ ਪਾ ਦਿੱਤੀ। ਕਿਸੇ ਬੰਦੇ ਦਾ ਜਨਮ ਹੋਇਆ, ਉਸ ਨੂੰ ਉਸ ਖਾਤੇ ਪਾ ਦਿੱਤਾ। ਕਿਸੇ ਨੂੰ ਅਚਾਨਕ ਕੋਈ ਦੋਸਤ ਮਿਲ ਗਿਆ, ਚੰਗਾ ਦੋਸਤ ਮਿਲ ਗਿਆ, ਉਹ ਉਸ ਖਾਤੇ ਪਾ ਦਿੱਤਾ। ਮਾੜਾ ਮਿਲ ਗਿਆ ਅਚਾਨਕ, ਉਹ ਉਸ ਖਾਤੇ ਪਾ ਦਿੱਤਾ, ਕਿਉਂਕਿ ਸਮਝ ਨਹੀਂ ਲੱਗਿਆ। ਜਿਹੜੀ ਚੀਜ਼ ਨਹੀਂ ਸਮਝ ਲੱਗੀ, ਪਰਾਭੌਤਿਕੀ, ਜਿਹੜੀ ਸਮਝ ਲੱਗ ਗਈ, ਭੌਤਿਕੀ। ਹੌਲੀ ਹੌਲੀ ਕੀ ਹੁੰਦਾ ਗਿਆ ਕਿ ਬੰਦਾ ਤਰਕਸ਼ੀਲ ਸੋਚ ਦੇ ਨਾਲ ਜੁੜਦਾ ਗਿਆ। ਤਰਕ ਮਤਲਬ ਕਿ ਇਸ ਦਾ ਕਾਰਨ ਆਹ ਏ। ਕੋਈ ਵੀ ਘਟਨਾ ਵਾਪਰਦੀ ਹੈ, ਉਸ ਦੇ ਪਿੱਛੇ ਕੋਈ ਕਾਰਨ। ਬੇਕਨ ਨੇ ਆਖਿਆ ਸੀ, ਇਹ ਮੈਂ ਨਹੀਂ ਆਖ ਰਿਹਾ, ਬੇਕਨ ਨੇ ਆਖਿਆ ਹੈ, ਕੁਛ ਵੀ ਜੇ ਘਟਨਾ ਹੈ, ਉਸ ਦੇ ਪਿੱਛੇ ਕਾਰਨ ਹੈ। ਤਾਂ ਜਿਉਂ-ਜਿਉਂ ਸਾਨੂੰ ਕਾਰਨ ਲੱਭਦਾ ਗਿਆ, ਅਸੀਂ ਉਸ ਨੂੰ ਰੱਬ ਦੇ ਖਾਤੇ ਚੋਂ ਜਾਂ ਪਰਾਭੌਤਿਕੀ ਸ਼ਕਤੀਆਂ ਜਾਂ ਅਧਿਆਤਮਿਕ ਸ਼ਕਤੀਆਂ ਜਾਂ ਆਤਮਿਕ ਸ਼ਕਤੀਆਂ ਦੇ ਖਾਤੇ ਚੋਂ ਕੱਢਿਆ, ਸਾਇੰਸ ਦੇ ਖਾਤੇ, ਵਿਗਿਆਨ ਦੇ ਖਾਤੇ ਪਾ ਦਿੱਤਾ। ਉਸ ਦੇ ਨਾਲ ਕੀ ਹੋਇਆ ਕਿ ਜਿਹੜਾ ਰੱਬ ਦਾ ਖਾਤਾ, ਜਿਹੜਾ ਅਧਿਆਤਮਿਕਵਾਦ ਦਾ ਖਾਤਾ ਸੀ, ਉਹ ਛੋਟਾ ਹੁੰਦਾ ਗਿਆ, ਸ਼ਰਿੰਕ ਹੁੰਦਾ ਗਿਆ, ਤੇ ਵਿਗਿਆਨ ਦਾ ਖਾਤਾ ਜਿਹੜਾ ਸੀ, ਉਹ ਵੱਡਾ, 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 ਚੌੜਾ, ਲੰਬਾ ਹੁੰਦਾ ਗਿਆ। ਇਸ ਤਰੀਕੇ ਦੇ ਨਾਲ ਜਿਹੜਾ ਸੀ ਉਹ ਵਿਗਿਆਨ ਦਾ ਖਾਤਾ ਵੱਡਾ ਹੁੰਦਾ ਗਿਆ ਤੇ ਇਹ ਲੰਬਾ ਚੌੜਾ ਹੁੰਦਾ ਗਿਆ ਤੇ ਇਹ ਖਾਤਾ ਵੱਧਦਾ ਘਟਦਾ ਗਿਆ, ਪਰ ਖਤਮ ਨਹੀਂ ਹੋਇਆ। ਕੁਝ ਸਵਾਲ ਹਨ ਜਿਨ੍ਹਾਂ ਦੇ ਜਵਾਬ ਨਹੀਂ ਆਪਾਂ ਨੂੰ ਅਜੇ ਤੱਕ ਮਿਲਦੇ। ਬੰਦਾ ਬਿਮਾਰ ਹੋ ਗਿਆ, ਡਾਕਟਰ ਦੇ ਕੋਲੇ ਲੈ ਗਏ, ਹੋਰ ਬਿਮਾਰ ਹੋ ਗਿਆ, ਵੱਡੇ ਡਾਕਟਰ ਕੋਲੇ ਲੈ ਗਏ, ਉਸਨੇ ਵੀ ਕਿਹਾ ਵੀ ਨਹੀਂ, ਇਸ ਨੂੰ DMC ਲੈ ਜਾਓ, CMC ਲੈ ਜਾਓ, ਉੱਥੇ ਨਹੀਂ ਠੀਕ ਹੋਇਆ, PGI ਲੈ ਜਾਓ, PGI ਨਹੀਂ, ਏਮਸ ਲੈ ਜਾਓ, ਏਮਸ ਨਹੀਂ, ਕੈਨੇਡਾ ਲੈ ਜਾਓ, ਅਮਰੀਕਾ ਲੈ ਜਾਓ। ਜਦੋਂ ਸਾਰੇ ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ, ਫੇਰ ਆਪਾਂ ਕਹਿੰਦੇ ਹਾਂ ਕਿ ਚਲੋ ਹੁਣ ਆਪਾਂ ਕਿਸੇ ਸਾਧੂ ਨੂੰ ਦਿਖਾਈਏ, ਕਿਸੇ ਧਾਰਮਿਕ ਸਥਾਨ ਦੇ ਉੱਤੇ ਫੇਰ ਆਪਾਂ ਜਾਂਦੇ ਹਾਂ। ਖਾਤਾ ਅਸੀਂ ਯਕੀਨ ਅਸੀਂ ਕਿਹੜੇ ਖਾਤੇ ਵਿੱਚ ਕੀਤਾ ਹੋਇਆ? ਵਿਗਿਆਨ ਦੇ ਖਾਤੇ ਵਿੱਚ, ਕਿਉਂਕਿ ਉਹ ਪਰਖਿਆ ਹੋਇਆ ਹੈ। ਪਰ ਜਦੋਂ ਉਹ ਖਾਤਾ ਵੀ ਸਾਨੂੰ ਫੇਲ ਹੁੰਦਾ ਦਿਖਾਈ ਦਿੰਦਾ ਜਾਂ ਇਨਕਾਰੀ ਹੋ ਜਾਂਦਾ, ਫੇਰ ਅਸੀਂ ਉਸ ਖਾਤੇ ਵਿੱਚ ਆਉਂਦੇ ਹਾਂ। ਤਾਂ ਉਹ ਖਾਤਾ ਹਮੇਸ਼ਾ ਲਈ ਰਹੇਗਾ ਜਾਂ ਹਮੇਸ਼ਾ ਦੇ ਲਈ, ਜਦੋਂ ਤੱਕ ਜਿਹੜੀਆਂ ਚੀਜ਼ਾਂ ਸਾਨੂੰ ਸਮਝ ਨਹੀਂ ਆਉਂਦੀਆਂ, ਬੰਦਾ ਕਿੱਥੋਂ ਆਇਆ, ਕਿੱਥੇ ਜਾਂਦਾ, ਆਤਮਾ ਹੈਗੀ ਹੈ, ਰੱਬ ਹੈਗਾ ਏ, ਇਹ ਸਵਾਲ ਹੈ ਜਿਨ੍ਹਾਂ ਦੇ ਨਾਲ ਬੰਦਾ ਉਜੜਦਾ ਰਹੇਗਾ। ਤਾਂ ਉਹ ਖਾਤਾ ਜਿਹੜਾ ਹੈ, ਇਸ ਕਰਕੇ ਵਿਗਿਆਨ ਦਾ ਖਾਤਾ ਵੱਡਾ ਹੁੰਦਾ ਗਿਆ, ਪਰ ਜਿਹੜਾ ਧਰਮ ਦਾ, ਅਧਿਆਤਮਿਕਵਾਦ ਦਾ ਖਾਤਾ ਹੈ, ਉਹ ਛੋਟਾ ਹੁੰਦਾ ਗਿਆ, ਸੁੰਗੜ ਗਿਆ, ਪਰ ਮੌਜੂਦ ਹੈ। ਕੀ ਕਦੇ ਇਹ ਖਤਮ ਹੋ ਸਕਦਾ ਹੈ? ਇਹ ਤੁਹਾਡੇ ਲਈ ਸਵਾਲ ਹੈ। ਤੁਸੀਂ ਟਿੱਪਣੀ ਕਰਕੇ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਸਵਾਲ ਅਗਲਾ ਇਹ ਹੈ ਕਿ ਕੀ ਵਿਗਿਆਨ ਤੇ ਧਰਮ ਜਾਂ ਕੀ ਵਿਗਿਆਨ ਤੇ ਰੱਬ ਅੰਤਰਵਿਰੋਧੀ ਹਨ? ਇਸ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਫਿਲਾਸਫੀ ਦਾ ਜਿਹੜਾ ਸਵਾਲ ਹੈ ਉਸ ਦੇ ਕੋਲ ਲੈ ਕੇ ਜਾਂਦਾ ਵਾਂ। ਚਿੰਤਨ ਜਾਂ ਫਿਲਾਸਫੀ ਜਾਂ ਦਰਸ਼ਨ ਸ਼ਾਸਤਰ, ਦੂਸਰਾ ਧਰਮ, ਤੀਸਰਾ ਵਿਗਿਆਨ। ਜਿਹੜੇ ਫਿਲਾਸਫਰ ਨੇ ਉਹ ਕੀ ਕਹਿੰਦੇ ਨੇ? ਉਹ ਇੱਕ ਥਿਊਰੀ ਦਿੰਦੇ ਨੇ, ਉਹ honey bee and spider theory ਦਿੰਦੇ ਆ। ਹਨੀ ਬੀ ਦਾ ਮਤਲਬ ਕੀ ਆ ਕਿ ਮਧੂਮੱਖੀ। ਤਾਂ ਉਹ ਕਹਿੰਦੇ ਕਿ ਜਿਹੜੇ ਵਿਗਿਆਨੀ ਆ ਉਹ ਹਨੀ ਬੀ ਥਿਊਰੀ ਦੇ ਮੁਤਾਬਕ ਕੰਮ ਕਰਦੇ ਆ। ਜਿਹੜੇ ਦਰਸ਼ਨ ਸ਼ਾਸਤਰੀ ਨੇ, ਜਿਹੜੇ ਦਾਰਸ਼ਨਿਕ ਨੇ, ਉਹ ਕੀ ਕਰਦੇ ਆ? ਉਹ ਯੂਜ਼ ਕਰਦੇ ਆ ਸਪਾਈਡਰ ਵਾਲਾ, ਮੱਕੜੀ ਵਾਲਾ ਜਿਹੜਾ ਹੈ ਮੈਥਡ। ਹੁਣ ਮੱਕੜੀ ਵਾਲਾ ਮੈਥਡ ਕੀ ਆ ਤੇ ਹਨੀ ਬੀ ਵਾਲਾ ਮੈਥਡ ਕੀ ਆ? ਹਨੀ ਬੀ ਜਿਹੜੀ ਹੈ, ਮੱਖੀ, ਮਧੂਮੱਖੀ ਜਿਹੜੀ ਹੈ, ਮਧੂਮੱਖੀ ਕੀ ਕਰਦੀ ਹੈ ਕਿ ਉਹ ਇੱਕ ਫੁੱਲ ਤੇ, ਕਦੇ ਦੂਜੇ ਫੁੱਲ ਤੇ, ਕਦੇ ਤੀਜੇ ਫੁੱਲ ਤੇ, ਹੈ ਨਾ, ਗਾਣਾ ਵੀ ਤੁਸੀਂ ਸੁਣਿਆ। ਉਹ ਵੀ ਜਿਹੜਾ ਏ, ਜਿਹੜਾ ਬੰਦਾ ਏ, ਜਿਹੜਾ ਵਿਗਿਆਨੀ ਆ, ਉਹ ਵੀ ਮਧੂਮੱਖੀ ਵਾਂਗੂ, ਤਿਤਲੀ ਦੇ ਵਾਂਗੂ ਇੱਕ ਫੁੱਲ ਦੇ ਉੱਤੇ ਜਾਂਦਾ ਏ ਤੇ ਉੱਥੋਂ ਸਾਰਾ ਗਿਆਨ ਨਿਚੋੜ ਲੈਂਦਾ ਏ, ਵਧੀਆ ਅਰਕ ਨਿਚੋੜ ਲੈਂਦਾ ਏ, ਤੇ ਫਿਰ ਦੂਜੇ ਤੋਂ, ਫਿਰ ਤੀਜੇ ਤੋਂ, ਫਿਰ ਚੌਥੇ ਤੋਂ, ਸਾਰਿਆਂ ਤੋਂ ਨਿਚੋੜ ਲੈਣਾ ਏ। ਫਿਰ ਉਹ ਆਪਣੀ ਵਿਗਿਆਨ ਪ੍ਰਯੋਗਸ਼ਾਲਾ ਵਿੱਚ ਬੈਠਦਾ ਏ ਅਤੇ ਸਾਰੇ ਜਿੱਥੋਂ ਜਿੱਥੋਂ ਗਿਆਨ ਉਸਨੇ ਇਕੱਠਾ ਕੀਤਾ, ਉਸ ਸਾਰੇ ਨੂੰ ਉੱਥੇ ਰੱਖਦਾ ਏ, ਉਸ ਦੀ ਹੈਲਪ ਲੈਂਦਾ ਏ ਤੇ ਫਿਰ ਇੱਕ ਨਿਸ਼ਕਰਸ਼ ਦੇ ਉੱਤੇ, ਇੱਕ ਨਤੀਜੇ ਦੇ ਉੱਤੇ, ਇੱਕ ਨਿਰਣੇ ਦੇ ਉੱਤੇ ਪਹੁੰਚਦਾ ਏ।
ਉਸਨੇ ਫੈਸਲਾ ਲੈਣ ਤੋਂ ਪਹਿਲਾਂ ਸਾਰੇ ਹੁਣ ਤੱਕ ਜੋ ਅਧਿਐਨ ਹੋਏ ਨੇ, ਜੋ ਖੋਜਾਂ ਹੋਈਆਂ ਨੇ, ਉਹਨਾਂ ਦੇ ਮੁਤਾਬਕ ਉਸ ਨਤੀਜੇ ਤੇ ਪਹੁੰਚਣਾ ਹੈ। ਜਿਵੇਂ ਡਾਲਟਨ ਹੈ, ਡਾਲਟਨ ਨੇ ਕੀ ਕੀਤਾ ਸੀ? ਉਦੋਂ ਤੱਕ ਜੋ ਖੋਜਾਂ ਹੋਈਆਂ ਸਨ, ਉਹਦੇ ਆਧਾਰ ਦੇ ਉੱਤੇ, ਈਵਨ ਜੈਨ ਧਰਮ ਦੇ ਵਿੱਚ ਪੁਲਵਿਕ ਦਾ ਕਨਸੈਪਟ ਹੈ, ਜਿਸ ਨੂੰ ਅਸੀਂ ਐਟਮ ਦੇ, ਪਰਮਾਣੂ ਦੇ ਨਜ਼ਦੀਕ ਸਮਝਦੇ ਹਾਂ। 2600 ਸਾਲ ਪਹਿਲਾਂ ਇਹ ਖੋਜ ਜਿਹੜੀ ਆ, ਇਹ ਚਿੰਤਨ ਦੇ ਆਧਾਰ ਦੇ ਉੱਤੇ ਇਹ ਚੀਜ਼ ਪਤਾ ਲਗਾਈ ਸੀ, ਦੱਸੀ ਗਈ ਸੀ। ਹੁਣ ਜਿਹੜਾ ਸਾਇੰਟਿਸਟ ਹੈ, ਉਸਨੇ ਉਹ ਸਾਰੀਆਂ ਚੀਜ਼ਾਂ ਦੇ ਆਧਾਰ ਤੇ ਵਿਗਿਆਨਕ ਤੌਰ ਤੇ ਜਿਨ੍ਹਾਂ ਦੀ ਪੁਸ਼ਟੀ ਹੋਈ, ਉਹਨਾਂ ਨੂੰ ਉਸਨੇ ਰੱਖਿਆ ਤੇ ਉਹਦੇ ਤੇ ਆਧਾਰ ਦੇ ਉੱਤੇ ਕਹਿ ਦਿੱਤਾ ਕਿ ਮੇਰੇ ਮੁਤਾਬਕ ਪਦਾਰਥ ਛੋਟੀ ਤੋਂ ਛੋਟੀ ਜਿਸ ਚੀਜ਼ ਨੂੰ ਬਣਦਾ ਏ, ਉਹ ਪਰਮਾਣੂ ਹੈ, ਜਿਹੜਾ ਅਗਾਂਹ ਟੁੱਟ ਨਹੀਂ ਸਕਦਾ। ਇਹ ਚੀਜ਼ ਉਸਨੇ ਕਹਿ ਦਿੱਤੀ। ਇਹ ਹੈ ਵਿਗਿਆਨ। ਵਿਗਿਆਨ ਦੀ ਦੂਸਰੀ ਚੀਜ਼ ਜਿਹੜੀ ਹੁੰਦੀ ਹੈ, ਮਧੂਮੱਖੀ ਤੋਂ ਇਲਾਵਾ ਦੂਸਰੀ ਚੀਜ਼ ਹੈ, ਵਿਗਿਆਨੀ ਇਹ ਲਿਖ ਕੇ ਦਿੰਦਾ ਹੈ ਕਿ ਟਿਲ ਪ੍ਰੂਵਨ ਅਦਰਵਾਈਜ਼, ਕਿ ਮੈਂ ਹੁਣ ਤੱਕ ਇਹ ਚੀਜ਼ ਤੇ ਪਹੁੰਚ ਗਿਆ ਵਾਂ, ਪਰ ਇਹ ਉਦੋਂ ਤੱਕ ਸਹੀ ਹੈ ਜਦੋਂ ਤੱਕ ਕੋਈ ਹੋਰ ਵਿਅਕਤੀ, ਕੋਈ ਹੋਰ ਖੋਜਾਰਥੀ, ਕੋਈ ਹੋਰ ਵਿਗਿਆਨੀ ਇਸ ਨੂੰ ਗਲਤ ਸਾਬਤ ਨਹੀਂ ਕਰ ਦਿੰਦਾ, ਤਾਂ ਉਦੋਂ ਤੱਕ ਉਹ ਚੀਜ਼ ਸਹੀ ਹੈ। ਜਦੋਂ ਕਿਸੇ ਨੇ ਗਲਤ ਸਾਬਤ ਕਰ ਦਿੱਤੀ, ਉਹ ਟੁੱਟ ਜਾਣੀ ਹੈ, ਹੋਰ ਅੱਗੇ ਜਾਵਾਂਗੇ। ਜਿਵੇਂ ਜਦੋਂ ਐਟਮ ਟੁੱਟ ਨਹੀਂ ਸੀ ਸਕਦਾ, ਐਟਮ ਸ਼ਬਦ ਜਿਹੜਾ ਹੈ ATOM, Tom ਦਾ ਮਤਲਬ ਹੁੰਦਾ ਜਿਹੜੀ ਚੀਜ਼ ਕੱਟੀ ਜਾਵੇ, ਲਾਤੀਨੀ ਭਾਸ਼ਾ ਵਿੱਚ ਆਟੋਮ ਜਿਹੜੀ ਨਾ ਕੱਟੀ ਜਾਵੇ, ਤਾਂ A ਮੂਹਰੇ ਪਾ ਦਿੱਤੀ, ਜਿਹੜੀ ਚੀਜ਼ ਨਾ ਕੱਟੀ ਜਾਵੇ। ਜਦੋਂ ਐਟਮ ਨੂੰ ਤੋੜ ਦਿੱਤਾ ਰੁਦਰਫੋਰਡ ਨੇ, ਬੋਹਰ ਨੇ ਤੋੜ ਦਿੱਤਾ, ਤਾਂ ਉਹਦੇ ਤਿੰਨ ਹਿੱਸੇ ਹੋ ਗਏ, ਪ੍ਰੋਟਾਨ, ਨਿਊਟਰਨ, ਇਲੈਕਟ੍ਰੋਨ, ਤੇ ਵਿਚਕਾਰ ਨਾਭੀ, ਜਿਸ ਨੂੰ ਨਿਊਕਲੀਅਸ ਕਹਿੰਦੇ ਆ, ਜਿਹੜਾ ਚੈਡਵਿਕ ਨੇ ਲੱਭਿਆ ਸੀ। ਨਿਊਟਰਨ ਰੁਦਰਫੋਰਡ ਨੇ ਲੱਭਿਆ ਸੀ, ਬੋਹਰ ਹੋਰਾਂ ਨੇ ਜਿਹੜਾ ਇਹ ਪ੍ਰੋਟਾਨ ਲੱਭੇ ਸਨ। ਤਾਂ ਇਹ ਪ੍ਰੋਟਾਨ, ਨਿਊਟਰਨ, ਇਲੈਕਟ੍ਰੋਨ ਤੇ ਜਿਹੜਾ ਨਿਊਕਲੀਅਸ ਤੁਸੀਂ ਲੱਭ ਲਿਆ, ਤੁਹਾਨੂੰ ਪਤਾ ਲੱਗ ਗਿਆ। ਤਾਂ ਫਿਰ ਡਾਲਟਨ ਦੇ ਜਿਹੜੇ ਦੋਸਤ ਸਨ ਜਾਂ ਉਹਨੂੰ ਮੰਨਣ ਵਾਲੇ ਜਿਹੜੇ ਸਨ ਜਾਂ ਸਪੋਰਟਰਜ਼ ਸਨ ਜਾਂ ਵਕੀਲ ਐਡਵੋਕੇਟ ਸਨ, ਉਹਨਾਂ ਨੇ ਇਹ ਨਹੀਂ ਕਿਹਾ, ਲੜਨ ਨਹੀਂ ਲੱਗ ਪਏ। ਉਹ ਕਹਿੰਦੇ ਠੀਕ ਹੈ, ਮਾਡਰਨ ਐਟੋਮਿਕ ਥਿਊਰੀ ਉਹਨਾਂ ਨੇ ਦਿੱਤੀ। ਉਹ ਕਹਿੰਦੇ ਠੀਕ ਹੈ, ਐਟਮ ਤੋੜ ਲਿਆ, ਨਾਮ ਐਟਮ ਹੀ ਰੱਖਿਆ, ਅਟੁੱਟ, ਜਿਹੜੀ ਚੀਜ਼ ਨਹੀਂ ਟੁੱਟ ਸਕਦੀ, ਪਰ ਤੋੜਤਾ, ਉਸਦੇ ਅਗਾਂਹ ਹਿੱਸੇ ਕੀਤੇ। ਫਿਰ ਅਗਾਂਹ ਹੋਰ ਉਸਦੇ ਹਿੱਸੇ ਹੋਏ। ਮੈਕਸਵੈਲ ਹੋਰਾਂ ਨੇ ਕੁਆਂਟਮ ਥਿਊਰੀ ਦੇ ਰਾਹੀਂ ਉਸਦੇ ਹੋਰ ਹਿੱਸੇ ਕਰ ਦਿੱਤੇ, ਫੋਟੋਨ, ਮਾਸ ਇਲੈਕਟ੍ਰੋਨ, ਹੋਰ ਹਿੱਸੇ, ਪ੍ਰੋਟੀਨੋ, ਇਲੈਕਟ੍ਰੀਨੋ, ਨਿਊਟ੍ਰੀਨੋ, ਉਸਦੇ ਹੋਰ ਛੋਟੇ-ਛੋਟੇ ਹਿੱਸੇ ਹੋਏ, ਜਿਹੜੇ ਕਿ ਰੋਸ਼ਨੀ ਦੀ ਸਪੀਡ ਤੋਂ ਵੀ ਤੇਜ਼ ਜਾਂ ਉਸਦੇ ਬਰਾਬਰ ਚੱਲਦੇ ਸਨ। ਕਹਿਣ ਦਾ ਮਤਲਬ ਹੈ ਕਿ ਜਦੋਂ ਤੱਕ ਸਾਇੰਸ, ਵਿਗਿਆਨ ਜਿਹੜਾ ਹੈ ਉਹ ਖੋਜ ਕਰਦਾ ਹੈ, ਉਹ ਕਹਿੰਦਾ ਕਿ ਇੱਥੇ ਤੱਕ ਮੇਰੇ ਕੋਲੇ ਗੱਲ ਪਤਾ ਲੱਗ ਗਈ, ਹੁਣ ਅਗਾਂਹ ਪਤਾ ਲੱਗੀ ਹੋਰ, ਫਿਰ ਅਗਾਂਹ ਵੱਧਦੇ ਨੇ। ਦੂਸਰੇ ਪਾਸੇ ਜਿਹੜਾ ਚਿੰਤਨ ਹੈ ਸਾਇੰਟਿਸਟ ਦੀ, ਇੱਥੇ ਆਪਾਂ ਗੱਲ ਕਰਦੇ ਹਾਂ ਦਾਰਸ਼ਨਿਕ। ਦੂਜੇ ਪਾਸੇ ਦਾਰਸ਼ਨਿਕ, ਫਿਲਾਸਫਰ। ਫਿਲਾਸਫਰ ਕੀ ਕਰਦਾ? ਆਪਣੇ ਕਮਰੇ ਵਿੱਚ ਬਹਿੰਦਾ, ਆਪਦੀ ਥਿਊਰੀ ਦਿੰਦਾ ਏ। ਮਿਸਾਲ ਦੇ ਤੌਰ ਦੇ ਉੱਤੇ ਆਪਾਂ ਜੌਨ ਪਾਲ ਸਾਰਟਰੇ ਨੇ ਜੋ ਗੱਲ ਕੀਤੀ ਹੈ, ਕਿਰਕਗਾਰਡ ਨੇ ਗੱਲ ਕੀਤੀ ਹੈ, ਇਹਨਾਂ ਨੇ ਹੋਂਦਵਾਦ ਦਾ ਜਿਹੜਾ ਸਿਧਾਂਤ ਦਿੱਤਾ, ਉਹਨਾਂ ਦਾ ਆਪ ਦਾ ਸਿਧਾਂਤ ਆ ਕਿ ਬੰਦੇ ਦੀ ਹੋਂਦ। ਰੂਸੋ ਨੇ ਆਪ ਦਾ ਸਿਧਾਂਤ ਦੇ ਦਿੱਤਾ।
ਡੀਵੀ ਨੇ ਆਪਦਾ ਸਿਧਾਂਤ ਦੇ ਦਿੱਤਾ, ਰੂਸੋ ਨੇ ਨੈਚੁਰਲਿਜ਼ਮ ਦਾ, ਪ੍ਰਕਿਰਤੀਵਾਦ ਦਾ, ਕਿ ਬੰਦਾ ਆਪਣੇ ਆਪ ਗਰੋ ਕਰਦਾ ਏ। ਜੌਨ ਡੀਵੀ, ਉਹ ਆਪ ਫਿਲਾਸਫਰ ਆ, ਉਹ ਕਹਿੰਦਾ ਕਿ ਬੰਦੇ ਨੂੰ ਪ੍ਰੈਕਟੀਕਲ ਹੋਣਾ ਚਾਹੀਦਾ ਏ। ਕਬੀਰ ਹੈ, ਮਹਾਤਮਾ ਗਾਂਧੀ ਹਨ। ਮਹਾਤਮਾ ਗਾਂਧੀ ਨੇ ਆਈਡੀਅਲਿਜ਼ਮ ਦਾ, ਆਦਰਸ਼ਵਾਦ ਦਾ ਕਨਸੈਪਟ ਦੇ ਦਿੱਤਾ ਕਿ ਆਦਰਸ਼ ਜਿਹੜੇ ਹਨ, ਉਹਨਾਂ ਦਾ ਪਾਲਣ ਕਰਨਾ ਚਾਹੀਦਾ ਹੈ। ਜਿਹੜੇ ਫਿਲਾਸਫਰ ਨੇ, ਉਹ ਇੱਕ ਕਮਰੇ ਵਿੱਚ ਬੈਠ ਕੇ ਜੋ ਸੋਚਦੇ ਆ, ਜਿਵੇਂ ਸਪਾਈਡਰ, ਉਹਨੂੰ ਸਪਾਈਡਰ ਥਿਊਰੀ ਕਹਿੰਦੇ ਆ। ਮਤਲਬ ਜਿਵੇਂ ਮੱਕੜੀ ਹੈ, ਮੱਕੜੀ ਆਪਦੇ ਜਿੱਥੇ ਬੈਠੀ ਹੈ ਉੱਥੋਂ ਖਾਣਾ ਖਾਣਾ ਤੇ ਉੱਥੇ ਬੈਠ ਕੇ ਮੂੰਹ ਦੇ ਵਿੱਚੋਂ ਲਾਰ ਕੱਢ ਕੱਢ ਕੇ ਉਸਨੇ ਆਪਣੀ ਮੱਕੜੀ ਆਪਣਾ ਜਾਲਾ ਬਣਾ ਦੇਣਾ ਹੈ। ਜਿਹੜਾ ਸਿਆਣਾ ਬੁੱਧੀਮਾਨ ਜਿਹੜਾ ਫਿਲਾਸਫਰ ਹੈ, ਜਿਹੜਾ ਚਿੰਤਕ ਹੈ, ਉਹ ਇਸ ਤਰੀਕੇ ਨਾਲ ਕਰਦਾ ਹੈ ਕਿ ਆਪਦੇ ਕੋਲੇ ਆਪਦਾ ਇੱਕ ਕਨਸੈਪਟ ਦਿੰਦਾ ਹੈ। ਵਿਗਿਆਨੀ ਸਾਰੇ ਕਨਸੈਪਟ ਨੂੰ ਜੋੜਦਾ ਹੈ। ਜਿਹੜਾ ਧਰਮ ਹੈ, ਉਹ ਕੀ ਕਰਦਾ? ਉਹ ਕਿਸੇ ਵੀ ਵਰਤਾਰੇ ਦੀ ਸੌਖੀ ਤੇ ਸਰਲ ਜਿਹੀ ਵਿਆਖਿਆ ਕਰਦਾ ਹੈ। ਉਸਦੇ ਪਿੱਛੇ ਲੌਜਿਕ ਹੋਵੇ ਤਾਂ ਵੀ ਸਹੀ ਹੈ, ਜੇ ਨਾ ਵੀ ਹੋਵੇ ਤਾਂ ਵੀ ਬਣਾ ਲਿਆ ਜਾਂਦਾ ਹੈ। ਇਹ ਮਤਲਬ ਵੀ ਜਿਹੜਾ ਹੈ ਧਰਮ ਦਾ ਜੋ ਵਰਤਾਰਾ ਹੈ, ਤਾਂ ਉਸਦੇ ਵਿੱਚ ਸਰਲ ਜਿਹੀ ਵਿਆਖਿਆ ਕੀਤੀ ਜਾਂਦੀ ਹੈ, ਪਰ ਲੌਜਿਕ ਹੋ ਵੀ ਸਕਦਾ ਹੈ, ਨਹੀਂ ਵੀ ਹੋ ਸਕਦਾ ਹੈ। ਦੁਨੀਆ ਕਿਵੇਂ ਬਣੀ, ਤਾਂ ਉਸਦੇ ਵਿੱਚ ਇਹ ਦੱਸਣ ਦੀ ਲੋੜ ਨਹੀਂ ਕਿ ਉਸਨੂੰ ਪ੍ਰੈਕਟੀਕਲੀ ਸਾਰੀਆਂ ਚੀਜ਼ਾਂ ਵਿਗਿਆਨਕ ਤੌਰ ਦੇ ਉੱਤੇ, ਉਸਦੇ ਬਾਰੇ ਇੱਕ ਚੀਜ਼ ਧਾਰਮਿਕ ਗ੍ਰੰਥ ਵਿੱਚ ਲਿਖੀ ਜਾਵੇਗੀ ਅਤੇ ਉਸਦੇ ਸਾਰੇ ਮੰਨਣ ਵਾਲੇ ਜਿਹੜੇ ਲੋਕ ਹੈ, ਉਹ ਉਸਨੂੰ ਮੰਨਣ ਲੱਗ ਜਾਣਗੇ। ਤਾਂ ਇਹ ਜਿਹੜਾ ਹੈ, ਇਸ ਤਰੀਕੇ ਦੇ ਨਾਲ ਜਿਹੜਾ ਧਰਮ ਤੇ ਚਿੰਤਨ ਤੇ ਤੀਸਰਾ ਵਿਗਿਆਨ, ਇਸ ਤਰ੍ਹਾਂ ਨਾਲ ਇਹ ਤਿੰਨੇ ਕੰਮ ਕਰਦੇ ਨੇ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਰਾਹੀਂ ਅਸੀਂ ਇਹ ਸਮਝਣ ਦਾ ਯਤਨ ਕੀਤਾ ਹੈ ਕਿ ਧਰਮ, ਚਿੰਤਨ ਜਾਂ ਫਿਲਾਸਫੀ ਅਤੇ ਵਿਗਿਆਨ ਵਿੱਚ ਕੀ ਫਰਕ ਹੈ ਤੇ ਇਹਨਾਂ ਦੇ ਵਿੱਚੋਂ ਕਿਹੜਾ ਉੱਚਾ ਹੈ, ਕਿਹੜਾ ਵੱਧ ਉੱਚਾ ਹੈ ਤੇ ਕਿਹੜਾ ਸਭ ਤੋਂ ਉੱਚਾ ਹੈ, ਸਰਵੋਤਮ ਹੈ। ਤਾਂ ਦੋਸਤੋ, ਵੀਡੀਓ ਤੁਹਾਨੂੰ ਕਿਵੇਂ ਲੱਗੀ, ਜਰੂਰ ਦੱਸਣਾ। ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਕਲਾ, ਸਾਹਿਤ, ਫਿਲਾਸਫੀ, ਵਿਗਿਆਨ ਤੇ ਸਾਹਿਤ ਨਾਲ ਸੰਬੰਧਿਤ ਵੀਡੀਓ ਵੇਖਣ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਬਿਲਕੁਲ ਮੁਫਤ ਹੈ। ਧੰਨਵਾਦ, ਸਤਿ ਸ੍ਰੀ ਅਕਾਲ।